ਕਚਹਿਰੀਆਂ ਤਾਂ ਮੇਲੇ ਲੱਗਦੇ ਨੇ, ਪਰ ਤੁਹਾਡੀ ਇੱਥੇ ਜਿਹੜੀ ਕਾਰਟ, ਇੱਥੇ ਵੀ ਮੇਲੇ ਲੱਗੇ ਰਹਿੰਦੇ ਨੇ।
ਸਰਕਾਰ ਜੀ, ਸਾਡੇ ਕੋਲ ਰੋਟੀ ਖਾ ਲਈ, ਘਰ ਖਾ ਲਈ, ਇੱਕ ਬਰਾਬਰ ਹੈ।
ਅੱਛਾ ਜੀ।
ਕੋਈ ਐਕਸਟਰਾ ਮਸਾਲੇ ਨਹੀਂ, ਕੋਈ ਐਕਸਟਰਾ ਚੀਜ਼ ਨਹੀਂ। ਮਾਂਹ ਛੋਲੇ ਦਾਲ ਹੈ ਵੀਰ ਜੀ।
ਓਕੇ ਜੀ।
ਠੀਕ ਹੈ, ਇਹ ਸ਼ਾਹੀ ਪਨੀਰ ਹੈ।
ਅੱਛਾ ਜੀ। ਓਏ ਹੋਏ, ਕਿਆ ਜ਼ਬਰਦਸਤ, ਯਾਨੀ ਕਿ
ਇਹ ਸ਼ਾਹੀ ਪਨੀਰ ਹੈ, ਆਲੂ ਰਾਜਮਾ ਵੀਰ ਜੀ।
ਆਲੂ ਰਾਜਮਾ, ਕੀਮਾ ਕਲੇਜੀ, ਮਟਨ।
ਕੀਮਾ ਕਲੇਜੀ, ਮਟਨ ਹੈ, ਇਹ ਚਿਕਨ ਹੈ ਜੀ।
ਇਹ ਕਿਹੜਾ ਚਿਕਨ ਹੈ ਜੀ?
ਇਹ ਹੋਮਮੇਡ ਗ੍ਰੇਵੀ ਵਾਲਾ।
ਗ੍ਰੇਵੀ ਵਾਲਾ ਚਿਕਨ ਜਿਹੜਾ।
ਹਾਂਜੀ।
ਤੇ ਜੇ ਆਪਾਂ ਗੱਲ ਕਰੀਏ ਜਿਹੜੀ ਇਹਦੀ ਪ੍ਰੈਪਰੇਸ਼ਨ ਹੈ, ਖਾਸ ਮਸਾਲੇ ਕਿਹੜੇ ਕਿਹੜੇ ਵਰਤੇ ਜਾਂਦੇ ਨੇ ਇਹਦੇ ਵਿੱਚ?
ਵੀਰ ਜੀ, ਖਾਸ ਕੋਈ ਮਸਾਲੇ ਨਹੀਂ ਹੈਗੇ ਆਪਣੇ ਕੋਲ। ਆਪਾਂ ਸੁੱਕੇ ਮਸਾਲੇ ਸਾਰੇ ਲਿਆਈਦੇ ਆ, ਜਿਹਦਾ ਦਾਲ ਚੀਨੀ, ਮੋਟੀ ਇਲਾਇਚੀ, ਬਗਾ, ਜਾਇਫਲ, ਲੌਂਗ, ਜਾਲਪੱਤਰੀ।
ਅੱਛਾ ਜੀ। ਹਾਂਜੀ।
ਮੈਂ 17 18 ਤਰ੍ਹਾਂ ਦੀ ਆਈਟਮ ਹੋ ਜਾਂਦੀ ਹੈ, ਤਾਂ ਆਪਣੇ ਲਿਆ ਕੇ ਆਪ ਪੀਸੀ ਦੇ।
ਤੇ ਜੇ ਆਪਾਂ ਗੱਲ ਕਰੀਏ ਕਸਟਮਰ ਦੀ, ਕਿੱਥੋਂ ਕਿੱਥੋਂ ਯਾਨੀ ਕਿ ਕਸਟਮਰ ਆਉਂਦੇ ਨੇ ਤੁਹਾਡੇ ਕੋਲ?
ਵੀਰ ਜੀ, ਕਸਟਮਰ ਤਾਂ ਇਸ ਟਾਈਮ ਰੱਬ ਦੀ ਕਿਰਪਾ ਨਾਲ ਜੀ, ਜਾਂ ਦਿੱਲੀ ਜਿਹਨੇ ਵੀਡੀਓ ਦੇਖ ਲਈ ਜਾਂ ਦਿੱਲੀ ਆਂਦਾ, ਇੱਥੇ ਲੁਧਿਆਣੇ ਆਂਦਾ, ਕਹਿੰਦਾ ਮੀਟ ਬੰਟੂ ਖਾਣਾ।
ਹਾਂਜੀ। ਤੇ ਜੇ ਆਪਾਂ ਗੱਲ ਕਰੀਏ ਇਹਦੇ ਨਾਲ ਚਪਾਤੀ ਵਗੈਰਾ ਕਿਹੜੀ ਮਿਲ ਜਾਂਦੀ ਆਪਣੇ ਕੋਲ ਇੱਥੇ?
ਚਪਾਤੀ ਸਾਡੇ ਕੋਲ ਪਲੇਨ ਚਪਾਤੀ ਹੈ ਤੇ ਲੱਛਾ ਪਰੌਂਠਾ ਆ।
ਲੱਛਾ ਪਰੌਂਠਾ। ਕਹਿੰਦੇ ਵੀ ਕਚਹਿਰੀਆਂ 'ਚ ਮੇਲੇ ਲੱਗਦੇ ਜਦੋਂ ਪੈਂਦੀ ਆ ਤਰੀਕ ਕਿਸੇ ਜੱਟ ਦੀ, ਪਰ ਆਪਾਂ ਜਿੱਥੇ ਤੁਹਾਨੂੰ ਲੈ ਕੇ ਆਏ ਆ ਇੱਥੇ ਕੋਈ ਤਰੀਕ ਦੀ ਲੋੜ ਨਹੀਂ, ਸਿਰਫ ਕਚਹਿਰੀ ਦਾ ਏਰੀਆ ਵਾ ਤੇ ਜਿਹੜੇ ਮੇਲੇ ਉੱਥੇ ਲੱਗੇ ਰਹਿੰਦੇ ਨੇ। ਜ਼ਿਆਦਾ ਗੱਲਾਂ ਨਹੀਂ ਕਰਾਂਗੇ, ਲੈ ਕੇ ਚੱਲਦੇ ਆ ਤੇ ਤੁਹਾਨੂੰ ਦੱਸ ਦਈਏ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅੰਬਰਵੀਰ। ਅੱਜ ਆਪਾਂ ਤੁਹਾਨੂੰ ਲੈ ਕੇ ਪਹੁੰਚੇ ਆ ਬੰਟੂ ਭਾਜੀ ਕੋਲ, ਜਿਹੜੇ ਕਿ ਇਹ ਚਿਕਨ ਤੇ ਮੀਟ ਵਾਸਤੇ ਕਾਫੀ ਮਸ਼ਹੂਰ ਨੇ ਲੁਧਿਆਣੇ ਦੇ ਵਿੱਚ। ਜਦੋਂ ਕੋਈ ਲੁਧਿਆਣੇ ਆਉਂਦਾ ਹੈ, ਕਚਹਿਰੀ ਆਉਂਦਾ, ਤੇ ਇਹਨਾਂ ਕੋਲ ਜ਼ਰੂਰ ਆਉਂਦਾ ਹੀ ਆਉਂਦਾ, ਹਾਜ਼ਰੀ ਆਪਣੀ ਲਵਾ ਕੇ ਜਾਂਦਾ। ਤੇ ਤੁਹਾਨੂੰ ਕਾਰਡ ਦਿਖਾਵਾਂਗੇ, ਆਓ ਚੱਲਦੇ ਹਾਂ ਸਿੱਧਾ, ਗੱਲਾਂ ਬਾਤਾਂ ਕਰਾਂਗੇ ਤੇ ਜਾਣਾਂਗੇ ਵੀ ਕੀ ਰਾਜ ਆ ਇਹਨਾਂ ਕੋਲ ਕਿ ਜਿਹੜੇ ਲੋਕ ਇੰਨਾ ਪਸੰਦ ਕਰਦੇ ਨੇ। ਆਓ ਸਿੱਧਾ ਬੰਟੂ ਭਾਈ ਕੋਲ ਚੱਲਦੇ ਹਾਂ, ਜਾਣਦੇ ਹਾਂ ਵੀ ਕੀ ਖਾਸੀਅਤ ਆ ਉਹਨਾਂ ਦੇ ਜਿਹੜਾ ਚਿਕਨ ਮੀਟ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ ਜੀ?
ਕਿਰਪਾ ਜੀ, ਕਿਰਪਾ।
ਬਾਈ ਕਾਇਮ ਹੋ ਜੀ?
ਬਿਲਕੁਲ।
ਬਾਈ ਜੀ, ਕੀ ਰਾਜ ਹੈ ਵੀ ਜਿਹੜਾ ਕਚਹਿਰੀਆਂ ਤਾਂ ਮੇਲੇ ਲੱਗਦੇ ਨੇ, ਪਰ ਤੁਹਾਡੀ ਇੱਥੇ ਜਿਹੜੀ ਕਾਰਟ, ਇੱਥੇ ਵੀ ਮੇਲੇ ਲੱਗੇ ਰਹਿੰਦੇ ਨੇ?
ਸਰਕਾਰ ਜੀ, ਸਾਡੇ ਕੋਲ ਰੋਟੀ ਖਾ ਲਈ, ਘਰ ਖਾ ਲਈ, ਇੱਕ ਬਰਾਬਰ ਹੈ।
ਅੱਛਾ ਜੀ।
ਕੋਈ ਐਕਸਟਰਾ ਮਸਾਲੇ ਨਹੀਂ, ਕੋਈ ਐਕਸਟਰਾ ਚੀਜ਼ ਨਹੀਂ, ਨੋਰਮਲ ਜੀ ਚੀਜ਼ਾਂ ਸਾਰੀਆਂ।
ਹਾਂਜੀ। ਤੇ ਮਤਲਬ ਹੁੰਦਾ ਕੀ ਕੁਛ ਹੈ, ਮੈਨੂੰ ਪਹਿਲਾਂ ਇਹ ਦੱਸੋ ਹਨਾ।
ਆਪਣਾ ਮਟਨ ਹੈ, ਚਿਕਨ ਹੈ, ਕੀਮਾ ਕਲੇਜੀ ਹੈ, ਦਾਲ ਹੈ, ਸ਼ਾਹੀ ਪਨੀਰ ਹੈ, ਰਾਜਮਾ।
ਹਾਂਜੀ। ਕਿਆ ਬਾਤ ਹੈ ਜੀ, ਇਹ ਇੰਨੀਆਂ ਜਿਹੜੀਆਂ ਵੈਰਾਈਟੀਆਂ ਨੇ ਸਾਰੀਆਂ ਤੁਸੀਂ ਆਪ ਹੀ ਤਿਆਰ ਕਰਦੇ ਹੋ?
ਬਿਲਕੁਲ ਜੀ, ਆਪ ਤਿਆਰ ਕਰਦੇ ਹਾਂ।
ਤੇ ਜੇ ਆਪਾਂ ਗੱਲ ਕਰੀਏ ਇਹਨੂੰ ਤਿਆਰ ਕਰਨ ਵਾਸਤੇ ਸਵੇਰੇ ਉੱਠ ਕਿੰਨੇ ਵਜੇ ਜਾਂਦੇ ਹੋ ਨਾ? ਕਿਉਂਕਿ ਇਹ
ਸਵੇਰੇ ਵੀਰ ਜੀ ਉੱਠ ਜੀਦਾ 4:45 ਵਜੇ, 4:30, 4:45 ਉੱਠ ਜੀਦਾ।
ਕੌਣ ਕਿਆ ਬਾਤ ਹੈ ਜੀ। ਤੇ ਜਿੱਦਾਂ ਆਪਾਂ ਗੱਲ ਕਰੀਏ, ਮੈਨੂੰ ਇੱਕ ਵਾਰੀ ਰੰਗਤ ਦਿਖਾਓ ਸਾਰੀਆਂ ਚੀਜ਼ਾਂ ਦੀ ਹਨਾ ਵੀ ਕਿਵੇਂ, ਕਿਉਂਕਿ ਜਦੋਂ ਵੇਖਾਂਗੇ ਵਿਖਾਵਾਂਗੇ ਫੇਰ ਹੀ ਜਿਹੜਾ ਕਹਿੰਦੇ ਨਾ ਵੀ ਉਹਨਾਂ ਨੂੰ ਵੀ ਪਤਾ ਲੱਗੂਗਾ, ਸਾਨੂੰ ਵੀ ਪਤਾ ਲੱਗੂਗਾ ਵੀ ਕੀ ਗੱਲਬਾਤ ਹੈਗੀ ਹੈ ਇੱਥੇ ਹਨਾ।
ਹਾਂਜੀ, ਬਿਲਕੁਲ ਬਿਲਕੁਲ। ਵੀਰ ਜੀ, ਬਿਲਕੁਲ ਬਿਲਕੁਲ। ਹੁਣ ਪਹਿਲਾਂ ਦਾਲ ਦਿਖਾਵਾਂ ਤੁਹਾਨੂੰ?
ਹਾਂਜੀ ਹਾਂਜੀ।
ਖਾ ਲਓ ਜੀ। ਇਹ ਦਾਲ ਹੈ ਜੀ ਸਾਡੀ।
ਔਰ ਕਿਆ ਰੰਗਤ ਹੈ, ਉੱਪਰ ਰੋਗਨ ਬੜਾ ਜ਼ਬਰਦਸਤ ਆਇਆ ਨਾ ਭਾਜੀ।
ਮਾਂਹ ਛੋਲੇ ਦਾਲ ਹੈ ਵੀਰ ਜੀ।
ਓਕੇ ਜੀ।
ਠੀਕ ਹੈ।
ਹਾਂਜੀ।
ਇਹ ਸ਼ਾਹੀ ਪਨੀਰ ਹੈ।
ਅੱਛਾ ਜੀ। ਓਏ ਹੋਏ, ਕਿਆ ਜ਼ਬਰਦਸਤ, ਯਾਨੀ ਕਿ ਗ੍ਰੇਵੀ ਭਾਈ ਬੜੀ ਹੈ ਨਾ ਜ਼ਬਰਦਸਤ ਹੈ ਜੀ।
ਇਹ ਸ਼ਾਹੀ ਪਨੀਰ ਹੈ।
ਇਹ ਕੀ ਚੀਜ਼ ਹੈ ਜੀ?
ਆਲੂ ਰਾਜਮਾ ਵੀਰ ਜੀ।
ਆਲੂ ਰਾਜਮਾ।
ਕਿਆ ਹੀ ਜ਼ਬਰਦਸਤ, ਖਿਲੇ ਖਿਲੇ ਰਾਜਮਾ ਨਾ। ਇਹ ਰਾਜਮਾ ਕਿਹੜੇ ਯੂਜ਼ ਕੀਤੇ ਹੋਏ ਜੀ? ਮੈਂ ਚਿੱਤਰ ਹੈ, ਕੀ ਬਾਤ ਹੈ ਜੀ।
ਇਹ ਚਿਤਰੇ ਵਧੀਆ ਸਪੈਸ਼ਲ 160 ਰੁਪਏ ਕਿਲੋ ਵਾਲੇ। ਇਹ ਕੀਮਾ ਕਲੇਜੀ ਵੀਰ ਜੀ,
ਅੱਛਾ, ਕੀਮਾ ਗ੍ਰੇਵੀ ਹੈ, ਕੀਮਾ ਕਲੇਜੀ।
ਕੀਮਾ ਕਲੇਜੀ। ਯੈਸ।
ਓਕੇ ਓਕੇ, ਹੋਰ ਵੀ ਹੈਗਾ ਜੀ ਆਪਣੇ ਕੋਲ?
ਹੋਰ ਮਟਨ ਹੈ।
ਮਟਨ ਇਹ ਯਾਨੀ ਕਿ ਕੱਢਦਾ ਰਹਿੰਦਾ ਇਹਦੇ ਉੱਤੇ?
ਨਹੀਂ ਵੀਰ ਜੀ, ਇੱਥੇ ਸਿਰਫ ਓਨਲੀ ਤਿਆਰ ਕਰਕੇ ਆ, ਇੱਥੇ ਗਰਮ ਗਰਮ ਕਰੀਦਾ।
ਹਾਂਜੀ, ਓਕੇ।
ਇਹ ਮਟਨ ਹੈਗਾ।
ਤੇ ਜਿੱਦਾਂ ਜੇ ਕਿਸੇ ਨੇ ਖਾਣਾ ਹੋਵੇ, ਨੂੰ ਕੋਈ ਵੀ ਆਪਣੀ ਮਨਪਸੰਦ ਦਾ ਪੀਸ ਵੀ ਮਿਲ ਜਾਂਦਾ।
ਹਾਂ, ਜਿਹੜਾ ਕੋਈ ਵੀ ਸੋਈ ਦੇ ਦਾਂਗੇ।
ਆਹ ਕੀ ਚੀਜ਼ ਆ?
ਇਹ ਚਿਕਨ ਹੈ ਜੀ।
ਇਹ ਕਿਹੜਾ ਚਿਕਨ ਹੈ ਜੀ?
ਇਹ ਹੋਮਮੇਡ ਗ੍ਰੇਵੀ ਵਾਲਾ।
ਗ੍ਰੇਵੀ ਵਾਲਾ ਚਿਕਨ ਜਿਹੜਾ ਆਪਣਾ ਆਥੈਂਟਿਕ ਆਪਾਂ ਘਰਾਂ ਵਿੱਚ ਵੀ ਬਣਾਉਂਦੇ ਹੀ ਆ ਨਾ,
ਹਾਂਜੀ, ਹਾਂ, ਹੋਮਮੇਡ ਗ੍ਰੇਵੀ।
ਜੋ ਸਵਾਦ ਜਾਂ ਕਿਸੇ ਨੂੰ ਘਰੇ ਚਾਹੀਦਾ ਉਹ ਸਵਾਦ ਬੰਟੂ ਭਾਜੀ ਕੋ ਆ ਕੇ ਉਹਨਾਂ ਨੂੰ ਮਿਲ ਸਕਦਾ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਜੇ ਆਪਾਂ ਗੱਲ ਕਰੀਏ ਜਿਹੜੀ ਇਹਦੀ ਪ੍ਰੈਪਰੇਸ਼ਨ ਹੈ, ਖਾਸ ਮਸਾਲੇ ਕਿਹੜੇ ਕਿਹੜੇ ਵਰਤੇ ਜਾਂਦੇ ਨੇ ਇਹਦੇ ਵਿੱਚ?
ਵੀਰ ਜੀ, ਖਾਸ ਕੋਈ ਮਸਾਲੇ ਨਹੀਂ ਹੈਗੇ ਆਪਣੇ ਕੋਲ। ਆਪਾਂ ਸੁੱਕੇ ਮਸਾਲੇ ਸਾਰੇ ਲਿਆਈਦੇ ਆ, ਜਿੱਦਾਂ ਦਾਲਚੀਨੀ, ਮੋਟੀ ਇਲਾਇਚੀ, ਮਗਾ, ਜਾਇਫਲ, ਲੌਂਗ, ਜਾਲਪੱਤਰੀ।
ਅੱਛਾ ਜੀ, ਹਾਂਜੀ।
ਮੈਂ 17 18 ਤਰ੍ਹਾਂ ਦੀ ਆਈਟਮ ਹੋ ਜਾਂਦੀ ਹੈ, ਤਾਂ ਆਪਣੇ ਲੈ ਕੇ ਆਪ ਪੀਸੀ ਦੇ।
ਇਹ ਸਾਰਾ ਮਸਾਲਾ ਯਾਨੀ ਕਿ ਆਪ ਹੀ ਤਿਆਰ ਕਰੀਦਾ ਨਾ, ਜਿਹਦੇ ਕਰਕੇ ਇਹ ਇੰਨੀ ਖਾਸੀਅਤ ਬਣਦੀ ਹੈ ਸਮਾਨ ਦੇ ਅੰਦਰ।
ਹਾਂ ਹਾਂ, ਸਤਿ ਸ਼੍ਰੀ ਅਕਾਲ। ਆਪਣੇ ਹੀ ਤਿਆਰ ਕਰੀ ਸਾਰੇ ਮਸਾਲੇ।
ਜਿੱਦਾਂ ਜੇ ਆਪਾਂ ਚਿਕਨ ਵਗੈਰਾ ਦੀ ਗੱਲ ਕਰ ਲਈਏ, ਇਹਦੇ ਵਿੱਚ ਕਿਹੜੇ ਕਿਹੜੇ ਪੀਸ ਬੰਦੇ ਨੂੰ ਮਿਲ ਸਕਦਾ ਜੇ ਉਹ ਆਵੇ?
ਪੀਸ ਜਿਹੜਾ ਕਵੇ ਉਹ ਦੇ ਦਿੰਦਾ।
ਅੱਛਾ ਜੀ।
ਮੈਂ ਕਿ 3 3:30 ਵਜੇ ਤੱਕ ਜਿਹੜਾ ਪੀਸ ਕਹਿੰਦੇ ਆ ਯਾਰ ਲੱਗ ਚਾਹੀਦਾ, ਬਾਜੂ ਚਾਹੀਦਾ, ਪੱਟ ਚਾਹੀਦਾ, ਸੀਨਾ, ਉਹ ਦੇ ਦਿੰਦੀ ਆ। ਜੋ ਐਂਡ ਰਹਿ ਜਾਂਦਾ ਫੈਨ ਦਿੰਦਾ, ਫਿਰ ਥੋੜੇ ਰਹਿ ਜਾਂਦੇ ਆ।
<laughs>
ਇੱਕ ਅੱਧਾ ਨਹੀਂ ਪੀਸ ਉਹਨੂੰ ਮਨਪਸੰਦ ਦਾ ਮਿਲਦਾ।
ਬਿਲਕੁਲ ਬਿਲਕੁਲ। ਤੇ ਜੇ ਆਪਾਂ ਗੱਲ ਕਰੀਏ ਕਸਟਮਰ ਦੀ, ਕਿੱਥੋਂ ਕਿੱਥੋਂ ਯਾਨੀ ਕਿ ਕਸਟਮਰ ਆਉਂਦੇ ਨੇ ਤੁਹਾਡੇ ਕੋਲ?
ਵੀਰ ਜੀ, ਕਸਟਮਰ ਤਾਂ ਇਸ ਟਾਈਮ ਰੱਬ ਦੀ ਕਿਰਪਾ ਨਾਲ ਜੀ, ਜਾਂ ਦਿੱਲੀ ਜਿਹਨੇ ਵੀਡੀਓ ਦੇਖ ਲਈ, ਜਾਂ ਦਿੱਲੀ ਆਂਦਾ, ਇੱਥੇ ਲੁਧਿਆਣੇ ਆਂਦਾ, ਕਹਿੰਦਾ ਮੀਟ ਬੰਟੂ ਖਾਣਾ ਜਾ ਕੇ।
ਹਾਂਜੀ। ਓਏ ਹੋਏ।
ਫਿਰੋਜ਼ਪੁਰੋਂ ਆਂਦਾ ਜਾਂ ਮੋਗੇ ਆਂਦਾ, ਜਿੱਥੋਂ ਵੀ ਆਂਦਾ, ਦੇਹਰਾਦੂਨ, ਮਨਸੂਰੀ ਤੋਂ, ਬੜੀ ਦੂਰੋਂ ਦੂਰੋਂ ਆਉਂਦੇ ਆ।
ਅੱਛਾ, ਯਾਨੀ ਕਿ ਪਹਿਲੀ ਪਸੰਦ ਬੰਟੂ ਭਾਜੀ ਕੋਲ ਹੀ ਆਉਂਦਾ ਹੈ ਨਾ ਜੇ ਕਿਸੇ ਕੋਲ ਆਉਂਦਾ ਤੇ।
ਹਾਂਜੀ, ਜਿਹੜਾ ਖਾਂਦਾ ਉਹ ਵਾਕਈ ਕਹਿੰਦਾ ਜੋ ਵੀਡੀਓ ਦੇਖਿਆ ਉਸ ਤੋਂ ਵਧੀਆ।
ਬਾਈ ਚਲੋ ਹਨਾ ਆਪਾਂ ਆਮ ਜਨਤਾ ਦੀ ਗੱਲ ਕਰ ਲਈ, ਪਰ ਜਿਹੜੇ ਸਰਕਾਰੀ ਮੁਲਾਜ਼ਮ ਨੇ ਉਹ ਵੀ ਤੁਹਾਡੇ ਬੜੇ ਫੈਨ ਨੇ, ਵੀ ਜਦੋਂ ਨਾਸ਼ਤਾ ਕਰਨਾ ਹੈ ਨਾ।
ਇਹ ਸਾਰੇ ਸਰਕਾਰੀ ਮੁਲਾਜ਼ਮ ਹੀ ਹੈ ਜੀ, ਇਹ ਸਾਰੇ ਸਰਕਾਰੀ ਮੁਲਾਜ਼ਮ ਹੀ ਹੈ। ਅੱਜ ਦੇ ਨਹੀਂ ਖਾ ਰਹੇ, ਕਈ ਸਾਲਾਂ ਤੋਂ ਖਾ ਰਹੇ ਆ।
ਕਿਆ ਬਾਤ। ਹੂੰ ਹੂੰ ਅੱਛਾ ਜੀ।
ਇੱਧਰ ਰਿਟਾਇਰ ਹੋ ਗਏ ਯਾਰ।
ਹਾਂਜੀ।
ਪਰ ਨਾਮ ਦਾ ਟੈਗ ਤਾਂ ਸਰਕਾਰੀ ਲੱਗਣਾ ਜਨਾਬ, ਰਿਟਾਇਰ ਹੋ ਗਏ ਤਾਂ ਫਿਰ ਕੀ ਹੋ ਸਕਦਾ? ਜਿਹੜਾ ਮਾਂ ਪਿਓ ਨਾਮ ਹੀ ਕਹੀ ਰੱਖਦਾ ਨਾ, ਉਹ ਐਂਡ ਤੱਕ ਰਹਿਣਾ ਜੀ।
ਚਟਨੀ। ਕਿਆ ਬਾਤ ਹੈ ਜੀ। ਬਈ ਜਿਹੜੀ ਚਟਨੀ ਹੈ ਇਹ ਵੀ ਕਿਸ ਚੀਜ਼ ਦੀ ਹੁੰਦੀ, ਮੈਨੂੰ ਇਹ ਦੱਸ ਦਿਓ ਨਾ।
ਵੀਰ ਜੀ, ਇਹ 'ਚ ਹਰਾ ਪਿਆਜ਼ ਆ,
ਪੰਜਾਬ ਦਾ ਜਵਾਨ ਪੰਜਾਬ ਜਿੰਦਾਬਾਦ।
ਹਾਂਜੀ।
ਬੜੀ ਡਿਊਟੀ ਕਰ ਥੱਕ ਕੇ
ਪੁਦੀਨਾ ਆ, ਪਾਲਕ ਆ, ਪਿਆਜ਼ ਆ, ਵਿੱਚ ਇਮਲੀ ਹੈਗੀ ਆ।
ਹੂੰ ਹੂੰ ਇਹ ਸਾਰਾ ਕੁਝ ਯਾਨੀ ਕਿ ਇਹਦੇ ਵਿੱਚ ਤਿਆਰ ਕੀਤਾ ਹੁੰਦਾ ਨਾ।
ਹਾਂਜੀ,
ਤੇ ਜੇ ਆਪਾਂ ਗੱਲ ਕਰੀਏ ਇਹਦੇ ਨਾਲ ਚਪਾਤੀ ਵਗੈਰਾ ਕਿਹੜੀ ਮਿਲ ਜਾਂਦੀ ਆਪਣੇ ਕੋਲ ਇੱਥੇ?
ਚਪਾਤੀ ਸਾਡੇ ਕੋਲ ਪਲੇਨ ਚਪਾਤੀ ਹੈ ਤੇ ਲੱਛਾ ਪਰੌਂਠਾ ਆ।
ਲੱਛਾ ਪਰੌਂਠਾ। ਤੇ ਜੇ ਟਾਈਮਿੰਗਸ ਦੀ ਗੱਲ ਕਰ ਲਈਏ, ਕਿੰਨੇ ਵਜੇ ਬੰਦਾ ਇੱਥੇ ਆ ਸਕਦਾ?
ਟਾਈਮ ਜੀ 11:30 ਸ਼ੁਰੂ ਕਰੀਦਾ, ਮੈਂ 4:30 ਵਜੇ ਤੱਕ।
ਬਾਈ ਪਲੇਟ ਲਾ ਕੇ ਦਿਖਾ ਦਿਓ ਨਾ ਆਪਣੀ ਇੱਕ ਵਾਰੀ ਕਿਵੇਂ।
ਲਾ ਲਓ, ਪਹਿਲਾਂ ਵੈਜ ਲਾ ਦਿੰਦਾ, ਨੋਨ ਵੈਜ ਅਲੱਗ ਲਾ ਦਿੰਦਾ।
ਹਾਂਜੀ, ਓਕੇ ਜੀ। ਤੇ ਸਭ ਤੋਂ ਪਹਿਲਾਂ ਕੀ ਚੀਜ਼ ਆ ਰਹੀ ਇਹਦੇ ਵਿੱਚ? ਜਿੱਦਾਂ ਦਾਲ ਆ ਗਈ, ਕਿਆ ਬਾਤ ਹੈ, ਜਿਹੜੀ ਸਪੈਸ਼ਲ ਦਾਲ ਤੜਕੇ ਵਾਲੀ।
ਦਾਲ ਜੀ, ਦਾਲ ਤੜਕੇ ਵਾਲੀ। ਟਰੇ ਫੜੀ ਕਾਕੇ, ਟਰੇ ਫੜੀ ਜਰਾ ਜੀ ਉਹਨੂੰ। ਇਹ ਸ਼ਾਹੀ ਪਨੀਰ ਆ ਜੀ, ਸ਼ਾਹੀ ਪਨੀਰ।
ਤੇ ਨੈਕਸਟ ਚੀਜ਼ ਕੀ ਆ ਰਹੀ ਹੈ ਆਪਣੇ ਇਹਦੇ ਵਿੱਚ? ਸ਼ਾਹੀ ਪਨੀਰ। ਇਹ ਉਹੀ ਸ਼ਾਹੀ ਪਨੀਰ ਹੈ ਜਿਹਨੇ ਯਾਨੀ ਕਿ ਸਾਰੇ ਜਨਤਾ ਫੈਨ ਕੀਤੀ ਹੋਈ ਹੈ ਇੱਥੋਂ ਦੀ, ਹਨਾ।
ਹਾਂਜੀ ਹਾਂਜੀ,
ਆਲੂ ਵਾਲੇ ਰਾਜਮਾ ਆ ਗਏ।
ਦੇ ਟਰੇ।
ਕਿਆ ਬਾਤ ਹੈ ਜੀ, ਕਿੰਨੀ ਸੋਹਣੀ ਵੈਸੇ ਰੰਗਤ ਇਹਦੀ, ਯਾਨੀ ਕਿ ਰੋਗਨ ਵਗੈਰਾ ਬਿਲਕੁਲ ਪ੍ਰੋਪਰ ਤਰੀਕੇ ਨਾਲ।
ਦੇਖੋ, ਚਟਨੀ ਵੀ ਪਾ ਦੇ।
ਤੇ ਕਿਆ ਬਾਤ ਹੈ, ਇਹ ਜਿਹੜੀ ਕੀਮਾ ਕਲੇਜੀ ਦੇ ਵਿੱਚ ਗ੍ਰੇਵੀ ਬੜੀ ਆਪਾਂ ਦੇਖ ਰਹੇ ਹਾਂ, ਕਾਫੀ ਥਿੱਕ ਤਰ੍ਹਾਂ ਦੀ ਜਿਹੜੀ ਗ੍ਰੇਵੀ ਹੈ ਨਾ, ਨਹੀਂ ਤਾਂ ਕਈ ਥਾਵਾਂ ਤੇ ਤਾਂ ਬਿਲਕੁਲ ਹੀ ਪਤਲੀ ਪਤਲੀ ਜਿਹੀ ਗ੍ਰੇਵੀ ਵੀ ਹੁੰਦੀ ਹੈ।
ਨਹੀਂ ਜੀ ਨਹੀਂ।
ਤੇ ਇਹ 'ਚ ਜਿਹੜਾ ਮਸਾਲੇ ਵਗੈਰਾ, ਜਿਹੜਾ ਮਸਾਲਾ, ਜਿਹੜਾ ਪਿਆਜ਼, ਟਮਾਟਰ ਵਗੈਰਾ ਸਾਰੇ ਗ੍ਰਾਈਂਡ ਕਰਕੇ ਪਾਏ ਜਾਂਦੇ ਤਾਂ ਤਾਂ ਹੀ ਇਹਦੀ ਗ੍ਰੇਵੀ ਹੈ ਕਿ ਜਿਹੜਾ ਅਰਾਰੋਟ ਪਾਇਆ ਹੋਇਆ ਇਹਦੇ ਅੰਦਰ?
ਹਾਂਜੀ, ਗ੍ਰਾਈਂਡ ਕਰਕੇ। ਨਹੀਂ, ਬਿਲਕੁਲ, ਜਿੱਥੇ ਮਰਜ਼ੀ ਚੈੱਕ ਕਰਾ ਲਓ ਯਾਰ, ਰੋਡ ਦਾ ਜਿੱਥੇ ਮਰਜ਼ੀ ਚੈੱਕ ਕਰਾ ਲਓ।
ਅੱਛਾ ਜੀ,
ਕਿੰਨੇ?
ਕਿਉਂਕਿ ਪਿਓਰਿਟੀ ਦੀ ਪ੍ਰੋਪਰ ਗਾਰੰਟੀ ਹੈਗੀ ਆ।
ਬਿਲਕੁਲ 100%।
ਕਿਆ ਬਾਤ ਹੈ ਜੀ। ਆਜੋ ਇੱਕ ਵਾਰ ਤੁਹਾਨੂੰ ਦਿਖਾਉਂਦੇ ਆ ਵੀ ਮਟਨ ਦੀ ਪਲੇਟ ਵੀ ਲੱਗਦੀ ਹੋਈ ਦਿਖਾਵਾਂਗੇ ਤੁਹਾਨੂੰ। ਗ੍ਰੇਵੀ, ਉਸ ਤੋਂ ਬਾਅਦ ਜਿਹੜਾ ਰੋਗਨ ਉੱਪਰ ਤੈਰ ਰਿਹਾ, ਕਾਫੀ ਖੁਸ਼ਬੂਦਾਰ। ਜਿਹੜੇ ਹੁਣ ਵਿਊਅਰ ਦੇਖ ਰਹੇ ਉਹਨਾਂ ਦਿਖਾ ਤਾਂ ਨਹੀਂ ਸਕਦੇ ਆਪਾਂ ਨਾ ਵੀ ਕਿਸ ਤਰ੍ਹਾਂ ਜਿਹੜੀ ਖੁਸ਼ਬੂ ਆ ਰਹੀ ਹੈ ਨਾ, ਉਹਨਾਂ ਨੂੰ ਨਹੀਂ ਪਤਾ ਵੀ ਕੀ ਸ਼ੈ ਇੱਥੇ ਬਿੰਟੂ ਭਾਜੀ ਬਣਾ ਬਣਾ ਲੋਕਾਂ ਨੂੰ ਖਵਾ ਰਹੇ ਨੇ ਤੇ ਲੋਕਾਂ ਦਾ ਦਿਲ ਜਿੱਤੀ ਜਾ ਰਹੇ ਨੇ, ਹਨਾ।
ਲੈ ਟਰੇ ਰੇ ਇੱਕ ਕਰਕੇ।
ਤਾਂ ਆਜੋ ਇੱਕ ਵਾਰ ਤੁਹਾਨੂੰ ਚਿਕਨ ਵੀ ਵਿਖਾਵਾਂਗੇ ਤੁਹਾਨੂੰ ਇੱਕ ਵਾਰੀ।
ਆ ਚਿਕਨ ਆ ਗਿਆ ਵੀਰ ਜੀ।
ਚਿਕਨ ਬਿਲਕੁਲ ਯੈਲੋ ਗ੍ਰੇਵੀ ਵਾਲਾ ਚਿਕਨ ਹੈ ਨਾ ਜੀ?
ਹੋਮਮੇਡ ਗ੍ਰੇਵੀ ਵਾਲਾ।
ਹੋਮਮੇਡ ਗ੍ਰੇਵੀ ਵਾਲਾ। ਪਰ ਰੋਗਨ ਸਪੈਸ਼ਲ ਐਡ ਕਰ ਦਿੱਤਾ ਹੈ ਨਾ ਇੱਕ ਵਾਰੀ ਵੀ ਰੰਗਤ ਜਿਹੜੀ ਹੈ ਇਹਦੀ ਪ੍ਰੋਪਰ ਆ ਜਾਵੇ।
ਉਹ ਟਰੇ ਦੇ ਟਰੇ।
ਤਾਂ ਜਿਹੜੀ ਆ ਪਲੇਟ ਆਪਣੀ ਹੁਣ ਇਹ ਤਿਆਰ ਹੋਣ ਜਾ ਰਹੀ ਹੈ, ਇਹਦੇ ਵਿੱਚ ਇਹਦਾ ਪ੍ਰਾਈਸ ਕੀ ਰਹਿੰਦਾ ਪਲੇਟ ਦਾ ਜੀ?
ਵੀਰ ਜੀ, ਇਹ ਮੀਟ ਕੀਮਾ 200 ਰੁਪਏ ਦੀ ਹਾਫ ਪਲੇਟ ਹੈ।
ਹਾਂਜੀ। ਹਾਂਜੀ।
200 ਰੁਪਏ ਦੀ ਹਾਫ ਪਲੇਟ ਹੈ।
ਠੀਕ ਹੈ ਜੀ।
10 ਰੁਪਏ ਦਾ ਫੁਲਕਾ ਆ।
ਠੀਕ ਹੈ ਜੀ।
30 ਰੁਪਏ ਲੱਛਾ ਪਰੌਂਠਾ ਆ।
ਓਕੇ ਜੀ।
30 ਰੁਪਏ ਹਾਫ ਚੌਲ ਆ।
ਤਾਂ ਇਹ ਜਿਹੜੀ ਆਪਣੀ ਪਲੇਟ ਇਹ ਤਿਆਰ ਹੈ ਨਾ ਜੀ। ਬੰਟੂ ਭਾਜੀ, ਇਹ ਦੱਸ ਦਿਓ ਇਹਨੂੰ ਖਾਣ ਵਾਸਤੇ ਆਉਣਾ ਕਿੱਥੇ ਪਏਗਾ ਜੀ?
ਵੀਰ ਜੀ, ਇਹ ਫਿਰੋਜ਼ਪੁਰ ਰੋਡ ਆ, ਸਾਹਮਣੇ ਨਵੀਂ ਕਚਹਿਰੀ ਹੈ ਜੀ।
ਤੇ ਟਾਈਮਿੰਗਸ ਕੀ ਰਹਿਣਗੀਆਂ ਆਪਣੀ?
ਟਾਈਮਿੰਗ ਸਵੇਰੇ 11:30 ਤੋਂ 4:30 ਵਜੇ ਤੱਕ।
ਠੀਕ ਹੈ ਜੀ। ਬਾਈ ਜੀ, ਕੋਈ ਫੋਨ ਤੇ ਵੀ ਆਰਡਰ ਦੇ ਸਕਦਾ ਇੱਥੇ?
ਵੀਰ ਜੀ, ਜਦ ਤੱਕ ਸਾਡੇ ਕੋਲ ਸਮਾਨ ਹੈ, 4 ਵਜੇ ਤੋਂ ਪਹਿਲਾਂ ਆਰਡਰ ਦਊਗਾ, ਉਹਦਾ ਅਸੀਂ ਜਿੰਨੇ ਇੱਕ ਪਲੇਟ, ਦੋ ਪਲੇਟ, ਤਿੰਨ ਪਲੇਟ ਜਿੰਨੇ ਵੀ ਕਹੂਗਾ, ਉਹਦਾ ਜਿਹੜੀ ਵੀ ਆਈਟਮ ਲੈਣੀ ਚਾਹੀਦਾ ਉਹਦੇ ਕੱਢ ਕੇ ਰੱਖ ਦਾਂਗੇ।
ਹਾਂਜੀ।
ਜੇ ਕਹੇ 3 ਵਜੇ ਤੱਕ ਪਹੁੰਚੂਗਾ ਤੁਹਾਡੇ ਕੋਲ, ਚਾਹੇ 3:30 ਵਜੇ ਪਹੁੰਚੇ, 4 ਵਜੇ ਪਹੁੰਚੇ, ਉਹਨਾਂ ਨੂੰ ਦੁਬਾਰਾ ਰਿਪੀਟ ਫੋਨ ਕਰਾਂਗੇ।
ਹਾਂਜੀ।
ਜੇ ਆ ਰਹੇ ਆ ਤਾਂ ਰੋਟੀ ਖਵਾ ਕੇ ਜਾਵਾਂਗੇ, ਚਾਹੇ ਸਾਨੂੰ 4:30 ਵੱਜਣ, 5 ਵੱਜਣ ਚਾਹੇ।
ਕਿਆ ਬਾਤ ਹੈ। ਔਰ ਤੁਸੀਂ ਟਿਕੇ ਰਹੋਗੇ ਨਾ ਜਦ ਤੱਕ ਜੇ ਕਿਸੇ ਨੇ।
ਹਾਂ, ਉਹਨਾਂ ਦੀ ਵੇਟ ਕਰਕੇ ਰੱਖਾਂਗੇ ਜਿਹਨੇ ਆਰਡਰ ਦਿੱਤਾ ਸਾਨੂੰ। ਜੇ ਅਗਰ ਨਹੀਂ ਆਣਾ, ਫਿਰ ਅਸੀਂ ਕਿਸੇ ਕਸਟਮਰ ਆਏ ਉਹਨੂੰ ਦੇਵਾਂਗੇ, ਨਹੀਂ ਤਾਂ ਆਪਣੀ ਲੇਬਰ ਹੈਗੀ ਉਹਨੂੰ ਖਵਾਵਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਤਾਂ ਲਓ ਜੀ ਬਾਈ, ਜਿਹੜੀ ਆਪਣੀ ਪਲੇਟ ਆ ਸੱਜ ਕੇ ਤਿਆਰ ਹੋ ਚੁੱਕੀ ਹੈ, ਜਿਹਦੇ ਵਿੱਚ ਇੱਕ ਦਿਖਾਵਾਂਗੇ ਆ ਜਿਹੜਾ ਸਪੈਸ਼ਲ ਇਹਨਾਂ ਦਾ ਸ਼ਾਹੀ ਪਨੀਰ ਤੇ ਉਹੀ ਸਪੈਸ਼ਲ ਜਿਹੜਾ ਚਿਕਨ ਗ੍ਰੇਵੀ ਤੁਸੀਂ ਦੇਖ ਸਕਦੇ ਹੋ ਕਾਫੀ ਜ਼ਬਰਦਸਤ ਤਰ੍ਹਾਂ ਦੀ ਜਿਹੜੀ ਗ੍ਰੇਵੀ ਆ। ਤੇ ਵਾਧੂ ਟਾਈਮ ਖਰਾਬ ਨਹੀਂ ਕਰਾਂਗੇ, ਟਰਾਈ ਕਰਦੇ ਹਾਂ, let's have a bite. ਤੋ ਸਭ ਤੋਂ ਪਹਿਲਾਂ ਆਪਾਂ ਪਨੀਰ ਹੀ ਟਰਾਈ ਕਰਾਂਗੇ।
ਬਿਲਕੁਲ ਜਿਹੜਾ ਘਰ ਵਰਗਾ ਟੇਸਟ ਹੈ। ਜਦੋਂ ਆਪਾਂ ਦੀ ਬਾਈਟ ਖਾਂਦੇ ਹਾਂ ਤਾਂ ਐਂ ਲੱਗਦਾ ਵੀ ਜੇ ਆਪਾਂ ਬਾਹਰ ਇਹ ਖਾ ਹੀ ਨਹੀਂ ਰਹੇ, ਬਿਲਕੁਲ ਘਰ ਵਰਗਾ ਟੇਸਟ ਹੈ। ਮਸਾਲੇ ਬਿਲਕੁਲ ਹੀ ਜਿਹੜੇ ਕਹਿ ਲਓ ਮਾਈਲਡ ਜਿਹਾ ਟੇਸਟ ਹੈ, ਕੋਈ ਜ਼ਿਆਦਾ ਹਿੱਟ ਨਹੀਂ ਕਰਦੇ। ਤੇ ਨਾਲ ਹੀ ਨਾਲ ਆਪਾਂ ਚਿਕਨ ਦੀ ਗ੍ਰੇਵੀ ਵੀ ਟਰਾਈ ਕਰਾਂਗੇ ਵੀ ਉਹ ਕਿਸ ਤਰ੍ਹਾਂ ਦੀ ਹੈਗੀ ਆ, ਕਿਉਂਕਿ ਜਿਹੜੇ ਜ਼ਿਆਦਾ ਲੋਕ ਫੈਨ ਨੇ ਉਹ ਨਾਨ ਵੈਜ ਦੇ ਹੀ ਫੈਨ ਨੇ ਇੱਥੇ। ਇਹ ਤਾਂ ਘੈਂਟ ਹੈ ਹੀ ਹੈ, ਬਟ ਇਹ ਉਸ ਤੋਂ ਵੀ ਜ਼ਿਆਦਾ ਘੈਂਟ ਹੈ, ਕਿਉਂਕਿ ਜਿਹੜੀ ਇਹਦੀ ਸਪੈਸ਼ਲਿਟੀ ਆ ਉਹ ਚਿਕਨ ਦੇ ਵਿੱਚ ਹੀ ਆ। ਤੇ ਜੇਕਰ ਤੁਸੀਂ ਵੀ ਇੰਨਾ ਵਧੀਆ ਜਿਹੜਾ ਚਿਕਨ ਵੈਜ ਜਿਹੜੀ ਆਈਟਮਸ ਨੇ, ਪਨੀਰ ਹੋ ਗਿਆ, ਰਾਜਮਾ ਹੋ ਗਏ, ਦਾਲ ਹੋ ਗਈ, ਤੁਸੀਂ ਟਰਾਈ ਕਰਨਾ ਚਾਹੁੰਦੇ ਹੋ ਤਾਂ ਕਚਹਿਰੀ ਦੇ ਬਿਲਕੁਲ ਸਾਹਮਣੇ ਜਿਹੜੀ ਇਹਨਾਂ ਦੀ ਕਾਰਟ ਲੱਗਦੀ ਹੈ, ਬੰਟੂ ਭਾਜੀ ਦੀ ਕਾਰਟ ਲੱਗਦੀ ਹੈ, ਇੱਥੇ ਆਓ, ਟਰਾਈ ਕਰੋ। ਤੇ ਇਦਾਂ ਦੀਆਂ ਹੋਰ ਅਪਡੇਟਸ ਲਈ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ, the city headlines.